ਗੱਲਾਂ ਸੱਚੀਆਂ ਨੇ ਭਾਵੇਂ ਨਾ ਸੱਚ ਜਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ। ਤੇ ਬਿੰਦਰਖੀਆ ਸਾਹਿਬ ਦਾ ਇਹ ਸਕੂਟਰ ਹੈ, ਪੁਰਾਣੀਆਂ ਯਾਦਾਂ ਉਹਨਾਂ ਦੀਆਂ ਇੱਥੇ ਮੌਜੂਦ ਨੇ।
ਗੱਡੀ ਵੀ ਖੜੀ ਹੈ ਸਾਡੇ ਕੋਲ, ਸਾਰਾ ਕੁਛ ਹੈਗਾ ਜੀ, ਪਰ ਅਸੀਂ ਇਹ ਕਹਿੰਦੇ ਵੀ ਸਾਡਾ ਭਾ ਚੜ੍ਹਦੀ ਕਲਾ ਜੀ। ਹੋ ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ। ਉਹਦੀ ਖਿਆਲਾਂ 'ਚ ਬਣਾ ਕੇ ਤਸਵੀਰ ਨੂੰ ਮੈਂ ਵੇਖ ਵੇਖ ਹੱਸਦਾ ਰਵਾਂ।
ਓਏ ਹੋਏ ਹੋਏ,
ਹੋ ਰੱਬਾ ਮੇਰਿਆ ਬਣਾ ਦੇ ਸ਼ੀਸ਼ਾ ਯਾਰ ਦਾ, ਮੈਂ ਮੂਹਰੇ ਬੈਠਾ ਤੱਕਦਾ ਰਵਾਂ। ਮੇਰਾ ਰੋਮ ਰੋਮ ਖੜਾ ਹੁੰਦਾ, ਪਰ ਮੈਨੂੰ ਤਾਂ ਕਹਿੰਦੇ ਨਾ ਲੋਕ ਇਹ ਪਾਗਲ ਹੈ। ਤਾਂ ਨਾ ਇੱਕ ਦੇ ਵਿੱਚ ਕਿਤੇ ਵੀ ਡੀਜੇ ਤੇ ਹੇਕ ਵੱਜਦੀ ਹੈ ਨਾ, ਸਾਨੂੰ ਐ ਹੁੰਦਾ ਵੀ ਸਾਡਾ ਸੂਰਮਾ ਬੋਲਦਾ ਏ।
ਬਿੰਦਰਖੀਆ ਸਾਹਿਬ ਦੀ ਗੱਡੀ ਹੈ, ਕਿਸੇ ਵੇਲੇ ਖੁਦ ਡਰਾਈਵ ਕਰਦੇ ਹੋਣੇ ਆ, ਹਾਲਾਂਕਿ ਉਸੇ ਤਰ੍ਹਾਂ ਇਹ ਗੱਡੀ ਜਿਹੜੀ ਆ ਉਡੀਕਦੀ ਹੋਈ ਨਜ਼ਰ ਆਉਂਦੀ ਹੋਣੀ।
ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਖੋਲੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਗੱਲਾਂ ਸੱਚੀਆਂ ਨੇ ਭਾਵੇਂ ਨਾ ਸੱਚ ਜਾਣੀ, ਮੈਂ ਕੱਲ ਤੱਕ ਨਹੀਂ ਰਹਿਣਾ, ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਬਿੰਦਰਖ ਦੇ ਵਿੱਚ ਮੌਜੂਦ ਹਾਂ ਤੇ ਇਹ ਘਰ ਮਰਹੂਮ ਗਾਇਕ ਸੁਰਜੀਤ ਸਿੰਘ ਬਿੰਦਰਖੀਏ ਦਾ ਘਰ ਹੈ। ਅੱਜ ਬਿੰਦਰਖੀਏ ਦੇ ਪੁਰਾਣੇ ਘਰ ਦੀਆਂ ਯਾਦਾਂ ਤੁਹਾਡੇ ਨਾਲ ਤਾਜ਼ੀਆਂ ਕਰਾਂਗੇ। ਇਸ ਘਰ ਤੋਂ ਉੱਠ ਕੇ ਕਿਵੇਂ ਦੁਨੀਆ ਤੇ, ਪੂਰੇ ਪੰਜਾਬ ਤੇ ਆਪਣਾ ਨਾਂ ਚਮਕਾਇਆ, ਆਪਣੇ ਪਰਿਵਾਰ ਦਾ ਨਾਂ ਚਮਕਾਇਆ, ਹਰ ਇੱਕ ਚੀਜ਼ ਹੈ ਜਿਹੜੀ ਸੁਰਜੀਤ ਬਿੰਦਰਖੀਏ ਦੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਇਸ ਘਰ ਦੇ ਨਾਲ, ਇਸ ਵਿਹੜੇ ਦੇ ਨਾਲ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਹਰ ਉਹ ਪੁਰਾਣੀਆਂ ਚੀਜ਼ਾਂ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਸ਼ੁਰੂ ਕਰਦਾ ਉਹਨਾਂ ਦੀ ਇਹ ਪਜੈਰੋ ਗੱਡੀ। ਤਾਂ ਤਸਵੀਰ ਦੇਖੋ, ਵਿਹੜੇ ਦੇ ਵਿੱਚ ਖੜੀ ਇਹ ਪਜੈਰੋ ਗੱਡੀ ਮੌਜੂਦ ਹੈ, ਜਿਸ ਤੇ ਚੜ੍ਹ ਕੇ ਸੁਰਜੀਤ ਬਿੰਦਰਖੀਆ ਸਾਹਿਬ ਜਿਹੜੇ ਨੇ ਉਹ ਆਪਣੇ ਪ੍ਰੋਗਰਾਮ, ਆਪਣੇ ਅਖਾੜੇ ਲਾਉਣ ਜਾਂਦੇ ਸੀਗੇ। ਤਾਂ ਇਸ ਵਿਹੜੇ ਦੇ ਵਿੱਚ ਮੌਜੂਦ ਹਾਂ, ਤਾਂ ਇੱਥੋਂ ਪੂਰੇ ਪੰਜਾਬ ਦੇ ਵਿੱਚ ਧਾਕ ਆ, ਬਿੰਦਰਖ ਪਿੰਡ ਤੋਂ ਜਿਹੜੀ ਧਾਕ ਆ ਉਹਨਾਂ ਨੇ ਆਪਣੀ ਛੱਡੀ ਆ। ਤਾਂ ਦੇਖ ਸਕਦੇ ਹੋ ਸੁਰਜੀਤ ਬਿੰਦਰਖੀਆ ਸਾਹਿਬ ਦੀ ਇਹ ਪਜੈਰੋ ਗੱਡੀ, ਹਾਲਾਂਕਿ ਗਿਆਂ ਨੂੰ 20 ਸਾਲ ਤੋਂ ਵੱਧ ਦਾ ਅਰਸਾ ਗੁਜ਼ਰ ਚੁੱਕਿਆ, ਪਰ ਕਾਰ ਹੂਬਹੂ ਉਸ ਘਰ ਦੇ ਵਿੱਚ ਹਾਲੇ ਵੀ ਮੌਜੂਦ ਹੈ। ਇੰਜ ਜਾਪ ਰਿਹਾ ਜਿਵੇਂ ਬਿੰਦਰਖੀਆ ਸਾਹਿਬ ਨੂੰ ਉਡੀਕ ਰਹੀ ਹੋਵੇ। ਇੱਥੇ ਹੀ ਗੱਲ ਨਹੀਂ ਮੁੱਕ ਜਾਂਦੀ, ਉਹਨਾਂ ਦਾ ਪਹਿਲਾ ਸਕੂਟਰ ਵੀ ਇੱਥੇ ਮੌਜੂਦ ਆ। ਦੇਖੋ ਇਹ ਤਸਵੀਰ ਦੇਖੋ, ਇੱਕ ਹੋਰ ਤਸਵੀਰ ਸਾਂਝੀ ਕਰਦਾ, ਦੇਖ ਸਕਦੇ ਹੋ ਬਿੰਦਰਖੀਆ ਸਾਹਿਬ ਦਾ ਇਹ ਸਕੂਟਰ ਹੈ। ਪੁਰਾਣੀਆਂ ਯਾਦਾਂ ਉਹਨਾਂ ਦੀਆਂ ਇੱਥੇ ਮੌਜੂਦ ਨੇ, ਕਿਉਂਕਿ ਸੁਰਜੀਤ ਬਿੰਦਰਖੀਏ ਦੇ ਗਾਏ ਹੋਏ ਗੀਤ ਅੱਜ ਤੱਕ ਲੋਕਾਂ ਦੀ ਜ਼ੁਬਾਨ ਤੇ ਮੌਜੂਦ ਨੇ। ਕਿਸੇ ਵੀ ਵਿਆਹ 'ਚ ਡੀਜੇ ਚੱਲਦਾ ਹੋਵੇ ਤਾਂ ਬਿੰਦਰਖੀਆ ਨਾ ਵੱਜੇ ਤਾਂ ਇਹ ਕਦੇ ਹੋ ਨਹੀਂ ਸਕਦਾ। ਤਾਂ ਦੇਖ ਸਕਦੇ ਹੋ ਉਹਨਾਂ ਦੀਆਂ ਪੁਰਾਣੀਆਂ ਸਕੂਟਰ ਇਸ ਵੇਲੇ ਮੌਜੂਦ ਆ, ਜਿਸ ਤੇ ਚੜ੍ਹ ਕੇ ਕਦੇ ਚੱਕਰ ਜਿਹੜੇ ਨੇ ਉਹ ਪਿੰਡ ਦੇ ਜ਼ਰੂਰ ਲਾਉਂਦੇ ਹੋਣਗੇ। ਤਾਂ ਮੇਰੇ ਨਾਲ ਸੁਰਜੀਤ ਬਿੰਦਰਖੀਆ ਦੇ ਭਤੀਜੇ ਮੌਜੂਦ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਹਰ ਇੱਕ ਚੀਜ਼ ਤੋਂ। ਸਭ ਤੋਂ ਪਹਿਲਾਂ ਤਾਂ ਭਾਈ ਸਾਹਿਬ, ਡੇਲੀ ਪੋਸਟ ਪੰਜਾਬੀ ਤੇ ਤੁਹਾਡਾ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਭਾਜੀ, ਤੁਸੀਂ ਸਾਨੂੰ ਇਹਦੇ ਲਾਇਕ ਸਮਝਿਆ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ। ਅਸੀਂ ਆਪਣੇ ਚਾਚਾ ਜੀ ਦਾ ਦੇਣ ਤਾਂ ਦੇ ਨਹੀਂ ਸਕਦੇ ਜੀ, ਜਦੋਂ ਵੀ ਹੈ ਸਾਡਾ ਭਰਾ ਵੀ ਹੈ, ਗੁਰਤਾਜ ਹੈ, ਗੱਡੀ ਵੀ ਖੜ੍ਹੀ ਹੈ ਸਾਡੇ ਕੋਲ, ਸਾਰਾ ਕੁਛ ਹੈਗਾ ਜੀ।
ਹੂੰ ਹੂੰ ਹੂੰ
ਪਰ ਅਸੀਂ ਇਹੀ ਕਹਿੰਦੇ ਵੀ ਸਾਡਾ ਭਰਾ ਚੜ੍ਹਦੀ ਕਲਾ ਵਿੱਚ ਰਹੇ, ਭਰਾ ਸਾਡਾ।
ਅੱਛਾ, 20-22 ਸਾਲ ਹੋ ਗਏ ਗੁਜ਼ਰਿਆਂ ਨੂੰ, ਪਰ ਗੱਡੀ ਐਵੇਂ ਹੀ ਖੜੀ ਹੈ ਜਿਵੇਂ ਉਡੀਕ ਰਹੀ ਹੋਵੇ।
ਖੜ੍ਹੀ ਹੈ ਜੀ ਗੱਡੀ, ਇੱਦਾਂ ਹੀ ਖੜ੍ਹੀ ਹੈ। ਹਾਂਜੀ ਹਾਂ, ਉਹਨਾਂ ਦੀ ਆਵਾਜ਼ ਦੇ ਵਿੱਚ ਵੀ ਜੋ ਦਮ ਤਾ ਉਹ ਸਾਡੇ ਏਰੀਏ ਦੇ ਵਿੱਚ ਕਿਸੇ ਇਲਾਕੇ ਦੇ ਵਿੱਚ ਨਹੀਂ ਹੈਗਾ।
ਹੂੰ
ਅਤੇ ਆਪਣੇ ਗੁਰਦਾਸ ਮਾਨ ਭਾਜੀ ਕਹਿ ਕੇ ਵੀ ਗਏ ਸੀਗੇ ਸਾਡੇ ਇੱਥੇ ਜਦੋਂ ਭੋਗ 'ਤੇ ਆਏ ਸੀ, ਉਹਨਾਂ ਨੇ ਇੱਕ ਗਾਣਾ ਵੀ ਗਾਇਆ ਸੀਗਾ
ਹੂੰ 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 ਇੱਧਰ ਜੀ।
ਅਤੇ ਉਹਦੇ ਬੋਲ ਆਪਣੇ ਆਪਾਂ ਕਹਿ ਨਹੀਂ ਸਕਦੇ ਵੀ ਕਿੱਦਾਂ ਉਹ ਗੁਰਦਾਸ ਮਾਨ ਭਾਜੀ ਨੇ ਜਿੱਦਾਂ ਵੀ ਗਾਇਆ ਸੀਗਾ।
ਹੂੰ
ਮਾਂ ਦੇ ਜਾਂ ਸਾਡੀ ਮਾਂ ਹੈ ਪ੍ਰੀਤ, ਸਾਡੀ ਮਾਤਾ ਏ, ਮੇਰੀ ਵੀ 42 ਸਾਲ ਦੀ ਉਮਰ ਹੋ ਗਈ, ਉਹਨਾਂ ਦੀ 32 ਸਾਲ ਦੀ, ਜਦੋਂ 34 ਦੀ ਲਾ ਲਓ ਵੀ ਜਦੋਂ ਐਕਸਪਾਇਰ ਹੋਇਆ।
ਹੂੰ ਹੂੰ ਹੂੰ
ਸਾਨੂੰ ਬਹੁਤ ਦੁੱਖ ਹੈ ਜੀ ਇਹ ਗੱਲ ਦਾ। ਸਾਡਾ ਹੁਣ ਘਰ ਦੇ ਵਿੱਚ ਵੀ ਦੇਖ ਕੇ ਇੱਥੇ ਦੇ ਵੀ ਸਾਨੂੰ ਸਾਡੀਆਂ ਅੱਖਾਂ 'ਤੇ ਹੰਝੂ ਵਗਦੇ ਆ।
ਲਾਸਟ ਗਾਣਾ ਸੀਗਾ ਐਵੇਂ ਮੈਂ
ਲਾਸਟ ਗਾਣਾ ਉਹਨਾਂ ਨੇ ਇੱਕ ਸਿਰਫ ਮੈਂ ਹੁਣ ਗਾ ਕੇ ਸੁਣਾਉਣਾ ਤੁਹਾਨੂੰ, ਥੋੜ੍ਹੇ ਦੋ ਬੋਲ ਸੁਣਾਊਂਗਾ ਵੀਰ ਜੀ ਆਪਣੇ।
ਗਾ ਕੇ ਸੁਣਾਓ। ਹਾਂ,
ਪਰ ਦੇਖੋ ਆਪਾਂ ਉਹਦੀ ਰੀਸ ਨਹੀਂ ਕਰ ਸਕਦੇ, ਪਰ ਸਾਡਾ ਖੂਨ ਉਹੀ ਹੈ, ਉਬਾਲੇ ਮਾਰਦਾ ਵੀ ਸਾਡਾ ਕਿਤੇ ਹੁਣ ਜਦ ਡੀਜੇ 'ਤੇ ਵੀ ਵੱਜਦਾ ਨਾ, ਸਾਡਾ ਖੂਨ ਖੂਨ ਕੌਲਦਾ ਵੀ ਸਾਡਾ ਪਰਿਵਾਰ ਹੈ,
ਪਰ ਖੂਨ ਤਾਂ ਹੋਈ ਹੈ ਨਾ। ਸੁਣਾਓ। ਹਾਂ ਹਾਂ, ਮੇਰਾ ਚਾਚਾ ਅੱਜ ਵੀ ਵੱਜਦਾ।
ਅੱਜ ਵੀ ਵੱਜਦਾ ਹੈ। ਸਾਨੂੰ ਨਾਂ ਹੈ ਦੁਨੀਆ। ਸੁਰਿੰਦਰ ਸਿੰਘ ਛਿੰਦਾ ਉਹ ਆਪਣੀ ਚੜ੍ਹਾਈ ਕਰ ਗਏ, ਉਹਨਾਂ ਦਾ ਵੀ ਖੂਨ ਹੈ ਜਿਹੜਾ ਜੱਟ ਸੂਰਮਾ ਫਿਲਮ ਦੇ ਵਿੱਚ ਗਾਣਾ ਗਾਇਆ ਪਤਾ ਉਹਨਾਂ ਨੇ ਕੀ ਗਾਇਆ ਸੀਗਾ, ਤੇਰੇ ਆਪਣੇ ਪ੍ਰਭਾਤ ਫੇਰੀ ਦੇ ਵਿੱਚ ਗਾਣਾ ਆਉਂਦਾ।
ਹੂੰ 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 ਅੱਛਾ, ਮੈਂ ਇੱਕ ਚੀਜ਼ ਗਾਣਾ ਸੁਣੂਗੇ ਤੁਹਾਤੋਂ, ਮੈਨੂੰ ਇੱਕ ਚੀਜ਼ ਦੱਸੋ, ਇਹ ਗੱਡੀ ਕਦੋਂ ਖਰੀਦੀ ਗਈ ਸੀਗੀ?
ਇਹ ਬਾਈ ਜੀ ਤਿੜਕੇ ਘੜੇ ਦਾ ਪਾਣੀ, ਉਹ ਤੋਂ ਪਹਿਲਾਂ ਕੈਸਟ ਆਈ ਸੀਗੀ ਆਪਣੀ, ਕੀ ਕਹਿੰਦੇ ਸੀਗੇ ਉਹਨਾਂ ਨੂੰ ਆਪਣਾ ਕੈਸਟ ਦਾ ਮੇਰੇ ਨਾਂ ਨਹੀਂ।
ਮਤਲਬ ਕਿੰਨਾ ਕੁ ਵਕਫਾ ਪਹਿਲਾਂ ਖਰੀਦੀ ਗਈ?
ਇਹ ਇੱਕ ਸਾਲ ਪਹਿਲਾਂ ਕੈਸਟ 'ਤੇ, ਇੱਕ ਸਾਲ ਪਹਿਲਾਂ ਗੱਡੀ ਇਹਦੇ ਜਿਹੜੀ ਤਿੜਕੇ ਘੜੇ ਦਾ ਪਾਣੀ ਹੈ, ਉਦੋਂ ਪਹਿਲਾਂ ਕੈਸਟ ਆਈ ਸੀਗੀ
ਹੂੰ ਹੂੰ
ਇਹਨਾਂ ਦੀ ਕੈਸਟ ਆਈ ਜੀ, ਮੇਰੇ ਨਾਂ ਨਹੀਂ ਯਾਦ ਆ ਰਿਹਾ ਵੀਰ, ਮੈਂ ਤੁਹਾਨੂੰ ਸਿੱਧੀ ਗੱਲ ਕਹਾਂ।
ਹਾਂ, ਕਾਫੀ ਲੰਬਾ।
ਆਪਾਂ ਦੇਖੋ ਬਹੁਤ ਸਮਾਂ ਹੋ ਗਿਆ, ਹਰ ਇੱਕ ਕੈਸਟ ਦਾ ਗਾਣਾ ਮੈਨੂੰ ਇੱਕ ਵਾਰੀ ਮਾੜਾ ਜਿਹਾ ਇੱਥੇ ਤੇ ਸਟਾਰਟ ਕਰ ਦੂੰ, ਮੈਂ ਸਾਜ਼ਬਾਜੀ ਦੀ ਸਾਰ ਦੱਸ ਦੂੰਗਾ ਵੀ ਆਹ ਗਾਣਾ ਚੱਲ ਰਿਹਾ ਸਾਡੇ ਚਾਚਾ ਜੀ ਦਾ।
ਹਾਂ ਹਾਂ, ਬਹੁਤ ਸਮਾਂ ਹੋ ਗਿਆ। ਅੱਛਾ, ਆਪਾਂ ਗੱਲਾਂ ਬਹੁਤ ਕਰਨੀਆਂ, ਪਰ ਤਿੜਕੇ ਘੜੇ ਦਾ ਪਾਣੀ ਸੁਣਾ ਦਿਓ ਇੱਕ ਵਾਰ।
ਤਿੜਕੇ ਘੜੇ ਦਾ ਪਾਣੀ ਸੁਣਨਾ ਜੀ?
ਹਾਂ, ਬਿਲਕੁਲ ਸੁਣਨਾ ਤੇ ਉਸੇ ਅੰਦਾਜ਼ 'ਚ ਸੁਣਨਾ ਹੈ, ਉਹਨਾਂ ਦੇ ਹੀ ਭਤੀਜੇ ਤੋਂ।
ਲਓ ਭਾਈ, ਪਰ ਉਹਦੀ ਰੀਸ ਨਹੀਂ ਮੈਂ ਕਰ ਸਕਦਾ, ਕੋਸ਼ਿਸ਼ ਕਰਦਾ।
ਕੋਸ਼ਿਸ਼ ਕਰੋਗੇ? ਹੂੰ।
ਉਹ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਜਿਵੇਂ ਉਹ ਸਟੇਜ 'ਤੇ ਚੜ੍ਹਦਾ ਸੀਗਾ, ਉਹਨਾਂ ਦੀ ਗੱਡੀ ਖੜ੍ਹੀ ਹੈ, ਇਹਦੇ ਆਸ਼ੀਰਵਾਦ ਲੈ ਕੇ ਮੈਂ ਗਾਣੇ ਦੀ ਸ਼ੁਰੂਆਤ ਕਰੂੰਗਾ।
ਹਾਂ ਹਾਂ ਹਾਂ
ਚਾਹੇ ਦੋ ਬੋਲ ਗਾਵਾਂ, ਪਰ ਗਾਊਂਗਾ ਜ਼ਰੂਰ ਮੇਰਾ ਵੀਰ।
ਹੂੰ ਹਾਂ, ਥੋੜਾ ਵਾਈਟ। ਹੂੰ।
ਹੋ ਬੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ।
ਓਹੋ,
ਹੋ ਬੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਦੇ ਲੈ ਤਾਨੇ ਮਿਹਣੇ ਕਹਿ ਲੈ ਜੋ ਵੀ ਕਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਹੋ ਨਾ ਨਾਰਾਜ਼ ਨੀ ਤੂੰ, ਹੋ ਨਾ ਨਾਰਾਜ਼ ਵੇ, ਡੋਲੀ ਵਿੱਚ ਮੈਂ ਨਹੀਂ ਜਾਣਾ, ਜਾਊ ਮੇਰੀ ਲਾਸ਼ ਵੇ। ਹੋ ਨਾ ਨਾਰਾਜ਼ ਨੀ ਤੂੰ, ਹੋ ਨਾ ਨਾਰਾਜ਼ ਵੇ, ਡੋਲੀ ਵਿੱਚ ਮੈਂ ਨਹੀਂ ਜਾਣਾ, ਜਾਊ ਮੇਰੀ ਲਾਸ਼ ਵੇ। ਹੋ ਗੱਲਾਂ ਸੱਚੀਆਂ ਭਾਵੇਂ ਨਾ ਸੱਚ ਜਾਣੀ, ਹੋ ਗੱਲਾਂ ਸੱਚੀਆਂ ਭਾਵੇਂ ਨਾ ਸੱਚ ਜਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਹੋ ਸਾਡਾ ਪਿਆਰ ਜੱਗ ਨੇ ਹੈ ਪੈਰਾਂ 'ਚ ਮਤੋਲਿਆ, ਸੋਨੇ ਵਾਲੀ ਤੱਕੜੀ 'ਚ ਹਾਏ ਮੈਨੂੰ ਤੋਲਿਆ। ਸਾਡਾ ਪਿਆਰ ਜੱਗ ਨੇ ਹੈ ਪੈਰਾਂ 'ਚ ਮਤੋਲਿਆ, ਸੋਨੇ ਵਾਲੀ ਤੱਕੜੀ 'ਚ ਹਾਏ ਮੈਨੂੰ ਤੋਲਿਆ। ਹੋ ਜਿਉਂਦੀ ਫਿਰਦੀ ਮੈਂ ਕਿਵੇਂ ਮਰ ਜਾਣੀ, ਹੋ ਜਿਉਂਦੀ ਫਿਰਦੀ ਮੈਂ ਕਿਵੇਂ ਮਰ ਜਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਕੱਲ੍ਹ ਤੱਕ ਨਹੀਂ ਰਹਿਣਾ।
ਵਾਹ,
ਵੇ ਮੈਂ ਤਿੜਕੇ ਘੜੇ ਦਾ ਪਾਣੀ, ਮੈਂ ਕੱਲ ਤੱਕ ਨਹੀਂ ਰਹਿਣਾ।
ਤਾਂ ਘਰ ਦੇ ਨਾਲ ਦੇ ਨਾਲ ਗਾਣੇ ਦੇ ਨਾਲ ਨਾਲ ਘਰ ਦੀਆਂ ਅੰਦਰਲੀਆਂ ਤਸਵੀਰਾਂ ਦਿਖਾਉਂਦੇ ਆ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ। ਭਾਜੀ, ਬਹੁਤ ਸਾਰੀਆਂ ਯਾਦਾਂ ਜਿਹੜੀਆਂ ਨੇ ਉਹ ਜੁੜੀਆਂ ਹੋਣੀਆਂ ਨੇ ਬਿੰਦਰਖੀਆ ਸਾਹਿਬ ਦੀ।
ਹੋ ਉਹਦੀ ਖਿਆਲਾਂ 'ਚ ਬਣਾ ਕੇ ਤਸਵੀਰ ਨੂੰ, ਉਹਦੀ ਖਿਆਲਾਂ 'ਚ ਬਣਾ ਕੇ ਤਸਵੀਰ ਨੂੰ ਮੈਂ ਵੇਖ ਵੇਖ ਹੱਸਦਾ ਰਵਾਂ।
ਹਾਂ। ਹੂੰ। ਓਏ ਹੋਏ ਹੋਏ,
ਹੋ ਰੱਬਾ ਮੇਰਿਆ ਬਣਾ ਦੇ ਸ਼ੀਸ਼ਾ ਯਾਰ ਦਾ, ਮੈਂ ਮੂਹਰੇ ਬੈਠਾ ਤੱਕਦਾ ਰਵਾਂ। ਰੱਬਾ ਮੇਰਿਆ ਬਣਾ ਦੇ ਸ਼ੀਸ਼ਾ ਯਾਰ ਦਾ, ਮੈਂ ਮੂਹਰੇ ਬੈਠਾ ਤੱਕਦਾ ਰਵਾਂ।
ਚਾਚਾ ਮਹਿਸੂਸ ਹੁੰਦਾ ਇੱਥੇ?
ਬਾਈ ਜੀ ਆ ਦਿਲ ਛੂੰਦਾ ਜਦ ਮੈਂ ਬੋਲ ਬੋਲਦਾ ਨਾ, ਸਾਡੇ ਅੱਕ ਮੱਚਦੀ ਐ, ਮੇਰਾ ਰੋਮ ਰੋਮ ਖੜਾ ਹੁੰਦਾ।
ਹੂੰ ਹੂੰ
ਪਰ ਮੈਨੂੰ ਤਾਂ ਕਹਿੰਦੇ ਨਾ ਲੋਕ ਇਹ ਪਾਗਲ ਹੈ, ਪਰ ਮੈਂ ਪਾਗਲ ਨਹੀਂ ਹੈ ਵੀਰ ਜੀ।
ਹੂੰ
ਪਰ ਸਾਡੇ ਜਦ ਵੀ ਆਉਂਦਾ ਨਾ ਇੱਕ ਦੇ ਵਿੱਚ ਕਿਤੇ ਵੀ ਡੀਜੇ ਤੇ ਹੇਕ ਵੱਜਦੀ ਹੈ ਨਾ, ਸਾਨੂੰ ਐ ਹੁੰਦਾ ਵੀ ਸਾਡਾ ਸੂਰਮਾ ਬੋਲਦਾ ਏ, ਸਾਡੀ ਅਣਖ ਜਾਗਦੀ ਹੈ।
ਹੂੰ ਹੂੰ ਹੂੰ
ਸਾਡੀਆਂ 11 ਪੀੜ੍ਹੀਆਂ ਤੱਕ ਵੀ ਬੰਦਾ ਯਾਦ ਰੱਖੂਗਾ ਵੀ ਬਿੰਦਰਖੀਆ ਬੰਦਾ ਕੌਣ ਤਾ।
ਹੂੰ।
ਸਾਡੇ ਬਿੰਦਰਖ ਦੇ ਪਿੰਡ ਵਿੱਚ ਨਾ ਕੋਈ ਜੰਮਿਆ ਤੇ ਨਾ ਹੀ ਕੋਈ ਜੰਮੂਗਾ।
ਅੱਛਾ, ਇਹ ਓਟੀ ਹੈ ਇੱਥੇ?
ਬਾਈ ਜੀ ਇੱਥੇ ਮੱਕੀ ਦੀ ਰੋਟੀ ਤੇ ਸਾਗ ਬਣਦਾ ਸੀ,
ਹਾਂ।
ਇਹ ਚੁੱਲ੍ਹੇ ਉਰੇ
ਹੂੰ ਹੂੰ
ਇੱਥੇ ਮੱਕੀ ਦੀਆਂ ਰੋਟੀਆਂ ਤੇ ਹੁਣ ਤਾਂ ਉਹਦੇ ਕਹਿਣਾ ਵੀ ਉਹ ਨਹੀਂ ਹੈਗਾ।
ਹੂੰ
ਉਰੇ ਮੱਕੀ ਦੀਆਂ ਰੋਟੀਆਂ ਤੇ ਚੁੱਲ੍ਹੇ ਬਣਦੇ, ਬਣਾ ਕੇ ਰੋਟੀਆਂ ਸਾਡੀ ਦਾਦੀ ਜੀ ਬਚਨ ਕੌਰ ਜੀ, ਮਾਤਾ ਜੀ, ਉਹਨਾਂ ਨੇ ਆਹ ਰਸੋਈ ਦੇ ਵਿੱਚ ਇੱਧਰ ਨੂੰ ਆਹ ਦਰਵਾਜ਼ਾ, ਜਦੋਂ ਉਹਨਾਂ ਦਾ ਵਿਆਹ ਹੋਇਆ ਸੀਗਾ, ਉਹਨਾਂ ਵਿਆਹ ਮੇਰਾ ਖਿਆਲ 98 ਦੇ ਵਿੱਚ ਖਨੀ 97 ਦੇ ਵਿੱਚ ਵਿਆਹ ਹੋਇਆ ਸੀਗਾ।
ਹੂੰ ਹੂੰ। ਉਹਨਾਂ ਦੇ ਮਾਤਾ। ਹੂੰ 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 ਹੂੰ
ਅਸੀਂ ਜਦੋਂ ਛੋਟੇ ਛੋਟੇ ਸੀਗੇ ਉਰੇ, ਜਦੋਂ ਸਾਰਾ ਕੁਝ ਪ੍ਰੋਪਰ ਹੁੰਦਾ ਸੀਗਾ, ਉਹਨਾਂ ਦੀ ਬੈਠਕ ਹੁੰਦੀ ਸੀਗੀ ਸਾਹਮਣੇ ਵਾਲੀ।
ਹੂੰ। ਅੱਛਾ, ਇਹ ਬੈਠਕ ਦੇ ਵਿੱਚ।
ਹਾਂ, ਇਹ ਬੈਠਕ ਦੇ ਵਿੱਚ ਉਹਨਾਂ ਦਾ ਆਪਣਾ ਸਾਰਾ ਪਰਿਵਾਰ ਜਨਮ ਵੀ ਜਦੋਂ ਵੀ ਹੋਇਆ, ਉਹ ਤੋਂ ਬਾਅਦ ਉਹ ਰੋਪੜ ਚਲੇ ਗਏ।
ਹੂੰ ਹੂੰ
ਫਿਰ ਆਹ ਬੈਠਕ ਪਾਈ ਇੱਧਰ ਉਹਨਾਂ ਨੇ, ਕੋਈ ਗੈਸਟ ਆਉਂਦੇ ਸੀਗੇ, ਸਾਰਾ ਹਰੇਕ ਬੰਦਾ, ਸੰਧੂ ਭਾਜੀ ਵੀ ਆਉਂਦੇ ਸੀਗੇ, ਸਾਰੇ ਹਰ ਇੱਕ ਬੰਦਾ ਆਉਂਦਾ ਰਿਹਾ ਉਰੇ।
ਹੂੰ ਹੂੰ ਹੂੰ। ਤਾਂ ਬਹੁਤ ਸਾਰੀਆਂ ਯਾਦਾਂ ਨੇ ਇਸ ਘਰ ਦੇ ਨਾਲ।
ਬਹੁਤ ਸਾਰੀਆਂ ਯਾਦਾਂ ਬਾਈ ਜੀ, ਹੁਣ ਤੁਹਾਨੂੰ ਕਿਆ ਕਹੀਏ, ਹਰ ਇੱਕ ਬੰਦਾ ਆਉਂਦਾ ਇੰਟਰਵਿਊ ਲੈਣੇ ਵਾਸਤੇ, ਪਰ ਸਾਡੇ ਹੁਣ ਉਰੇ ਕੋਈ ਬਸ ਨਹੀਂ ਹੈਗਾ, ਨਾ ਤਾਂ ਸਾਡੇ ਕੋਲ ਕੋਈ ਚਾਬੀ ਹੈ, ਨਾ ਅਸੀਂ ਕਿਸੇ ਨੂੰ ਕਹਿ ਸਕਦੇ ਹਾਂ ਵੀ ਹਾਂ ਤੁਸੀਂ ਇੱਦਾਂ, ਜੇ ਅਸੀਂ ਕਹਿੰਦੇ ਹਾਂ ਤਾਂ ਅਗਲਾ ਕਹਿੰਦਾ ਵੀ ਕੰਪਨੀ ਕਬਜ਼ਾ ਕਰਨਾ।
ਹੂੰ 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 ਹੂੰ। ਜੀ ਜੀ। ਪਰ ਮੈਂ ਇੱਕ ਚੀਜ਼ ਹੋਰ ਜਾਣਨੀ ਚਾਹੁੰਦਾ ਹਾਂ, ਬਿੰਦਰਖੀਆ ਭਾਵੇਂ ਸੰਸਾਰ ਤੋਂ ਚਲੇ ਗਿਆ ਪਰ ਹੂੰ
ਬਾਈ ਜੀ, ਪਰ ਉਹਨਾਂ ਦੀ ਯਾਦ ਨਹੀਂ ਕੋਈ ਭੁੱਲ ਸਕਦਾ। ਸਾਡਾ ਪਿੰਡ ਦਾ ਬੰਦਾ ਹਰ ਇੱਕ ਬੰਦਾ ਇੰਨਾ ਲਾਇਕ ਕਰਦਾ, ਛੋਟੇ ਜਿਹੇ ਬੱਚੇ ਤੋਂ ਵੀ ਲੈ ਕੇ।
ਹੂੰ ਹੂੰ
ਖੁਦ ਮੇਰਾ ਬੇਟਾ ਕਹਿੰਦਾ ਏ, ਸਕੂਲ ਗਿਆ ਇਸ ਟਾਈਮ, ਮੈਂ ਉਹਨੂੰ ਹੋਰ ਕੁਝ ਨਹੀਂ ਕਰਨਾ, ਉਹਨੂੰ ਮੈਂ ਗਾਉਣੇ ਦੀ ਲਾਈਨ 'ਤੇ ਲਾਉਣਾ।
ਹੂੰ। ਅੱਛਾ।
ਤੀਸਰੀ ਕਲਾਸ 'ਚ ਹੈ, ਪਰ ਉਹ ਸਿੱਧੂ ਮੂਸੇ ਵਾਲੇ ਦੇ ਜ਼ਿਆਦਾ ਗੀਤ ਪਸੰਦ ਕਰਦਾ।
ਹਾਂ
ਮੈਂ ਉਹਨੂੰ ਕਿਹਾ ਵੀ ਪੁੱਤ ਇਹ ਨਹੀਂ ਆਪਾਂ ਨੇ ਉਹ ਕਰਨਾ, ਉਹਦੇ ਥੋੜ੍ਹੇ ਉਹਦੇ ਵਾਲੇ ਹੈ, ਚਲੋ ਕੋਈ ਨਹੀਂ, ਉਹ ਵੀ ਸਾਡੀ ਕੋਈ ਉਹਤੀ ਪੰਜਾਬ ਦਾ ਨਾਂ ਉੱਚਾ ਕਰਕੇ, ਸਾਡੇ ਪੰਜਾਬ ਦਾ ਨਾਂ ਉੱਚਾ ਕਰ ਗਿਆ ਉਹ।
ਹਾਂ ਹਾਂ ਹਾਂ। ਬੱਚਾ ਹੈ। ਹਾਂ, ਕਿ ਤੇਰਾ ਦਾਦਾ ਤਾਂ, ਹਾਂ, ਉਹ ਵੀ ਪੰਜਾਬ ਦਾ ਨਾ। ਬਿੰਦਰਖੀਏ ਸਾਹਿਬ ਨੇ ਵੀ ਮਰਨ ਤੋਂ ਪਹਿਲਾਂ ਤਿੜਕੇ ਘੜੇ ਦਾ ਪਾਣੀ ਗਾਇਆ, ਸਿੱਧੂ ਮੂਸੇ ਵਾਲੇ ਨੇ ਵੀ ਗਾਇਆ ਕਿ ਜੱਟ ਦਾ ਜਨਾਜ਼ਾ ਉਹ ਚੜੀ ਜਵਾਨੀ ਜਾਊਗਾ।
ਮੂਸੇ ਵਾਲੇ ਨੇ ਵੀ ਕਿਹਾ ਤਾ ਜੱਟ ਦਾ ਜਨਾਜ਼ਾ। ਹਾਂਜੀ ਹਾਂਜੀ।
ਠੀਕ ਹੈ ਨਹੀਂ? ਤਾਂ ਬਹੁਤ ਸਾਰੀਆਂ ਚੀਜ਼ਾਂ ਲੱਗਦਾ ਨਹੀਂ ਇਹ ਜਿਹੜੀਆਂ ਲਾਈਨਾਂ ਨੇ ਸੱਚ ਹੋ ਜਾਂਦੀਆਂ।
ਹੁਣ ਤੁਹਾਨੂੰ ਮੈਂ ਇਸੀ ਗੱਲ ਤੇ ਇੱਕ ਗਾਣਾ ਸੀਗਾ, ਸਾਡੇ ਚਾਚਾ ਜੀ ਨੇ ਗਾਇਆ ਸੀਗਾ, ਮੈਂ ਇੱਕ ਸ਼ੇਅਰ ਬੋਲੂੰਗਾ ਭਾਜੀ।
ਹਾਂ ਹਾਂ, ਸੁਣਾਓ।
ਸ਼ਹਿਰ ਦੇ ਵਿੱਚ ਉਹਨੇ ਸਾਡੀ ਚਾਚੀ ਵਾਸਤੇ ਉਹਨੇ ਮੁੰਡਾ ਕੀ ਮੰਗਦਾ ਉਹਦੇ ਵਿੱਚ ਗਾਇਆ ਸੀਗਾ।
ਹੂੰ
2 ਮਿੰਟ ਰੁਕੋ, ਕੋਈ ਨਹੀਂ, ਮੈਨੂੰ ਮਾੜਾ ਜਿਹਾ ਥੋੜ੍ਹਾ ਜਿਹਾ ਉਹ ਕੰਨ ਤੋਂ ਤੁਸੀਂ ਇੰਟਰਵਿਊ ਲਓ, ਮੈਂ ਤੁਹਾਨੂੰ।
ਹੂੰ ਹੂੰ ਕੱਟ। ਇਹ ਦੇਖੋ, ਇਹ ਤਸਵੀਰ ਆਪਾਂ ਨਾਲ ਦੀ ਨਾਲ ਤੁਸੀਂ ਤਾਂ ਦੇਖੋ, ਇਹ ਬੈਠਕ ਉਸ ਤੋਂ ਬਾਅਦ ਬਣਾਈ ਗਈ ਹੈ। ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰਾ ਸਾਜ਼ੋ ਸਮਾਨ ਹੈ ਘਰ ਦਾ ਹਜੇ ਵੀ ਜ਼ਰੂਰ।
ਜਦੋਂ ਇਹਨਾਂ ਦੀ ਆਈ ਸੀ ਮੁੰਡਾ ਕੀ ਮੰਗਦਾ, ਮੁੰਡੇ ਆਖਦੇ ਪਟਾਕਾ, ਉਹਨਾਂ ਦੇ ਵਿੱਚ ਗਾਇਆ ਸੀਗਾ ਉਹਨਾਂ ਨੇ।
ਹਾਂ ਹਾਂ,
ਕਹਿੰਦੇ ਵੀ ਅੱਧੀ ਰਾਤ ਦਹਿਜ ਦਾ ਉੱਤੇ ਨੀ ਕੋਈ ਸੁਪਨਾ ਆਣ ਖਲੋ ਜਾਂਦਾ,
ਵਾਹ,
ਆ ਬਹਿੰਦੀ ਤੇਰੀ ਯਾਦ ਸਰਾਣੇ ਤੇ ਫਿਰ ਸੌਣਾ ਮੁਸ਼ਕਿਲ ਹੋ ਜਾਂਦਾ। ਹਾਏ ਪਿਆਰ ਤੇਰੇ ਦਾ ਦਰਦ ਨੀ ਅੜੀਏ, ਨੀ ਮੇਰੀ ਨਾੜੀ ਨਾੜੀ ਢੋ ਜਾਂਦਾ, ਪਰ ਸਹੁੰ ਰੱਬ ਦੀ ਮੈਂ ਪਿਆਰ ਨਹੀਂ ਕੀਤਾ, ਇਹ ਪਿਆਰ ਤੇ ਆਪੇ ਹੀ ਹੋ ਜਾਂਦਾ। ਹੋ ਮੈਥੋਂ ਲੱਗੀਆਂ ਜੇ ਹੋਈਆਂ ਨਾ ਪੁਗਾ, ਮੈਥੋਂ ਲੱਗੀਆਂ ਜੇ ਹੋਈਆਂ ਨਾ ਪੁਗਾ, ਮੈਨੂੰ ਦੱਸੋ ਲੋਕੋ ਮੇਰਾ ਕੀ ਗੁਨਾਹ। ਹੋ ਮੈਥੋਂ ਲੱਗੀਆਂ ਜੇ ਹੋਈਆਂ ਨਾ ਪੁਗਾ, ਮੈਨੂੰ ਦੱਸੋ ਲੋਕੋ ਮੇਰਾ ਕੀ ਗੁਨਾਹ। ਹੋ ਮੈਨੂੰ ਦੱਸੋ ਲੋਕੋ, ਦੱਸੋ ਲੋਕੋ, ਦੱਸੋ ਲੋਕੋ ਬੈ ਮੈਥੋਂ ਲੱਗੀਆਂ ਜੇ ਹੋਈਆਂ ਨਾ ਪੁਗਾ, ਮੈਨੂੰ ਦੱਸੋ ਲੋਕੋ ਮੇਰਾ ਕੀ ਗੁਨਾਹ।
ਬਹੁਤ ਮਿਹਰਬਾਨੀ, ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਹੋਏ ਸੀ। ਤਾਂ ਸੁਰਜੀਤ ਬਿੰਦਰਖੀਆ ਦੇ ਪਰਿਵਾਰਕ ਮੈਂਬਰ ਨਾਲ ਨੇ, ਪਰ ਨਾਲ ਦੀ ਨਾਲ ਘਰ ਦੀਆਂ ਮੈਂ ਤਸਵੀਰਾਂ ਹੋਰ ਦਿਖਾਉਣਾ। ਰੋਸ਼ਨ, ਇੱਕ ਵਾਰ ਫਿਰ ਤੋਂ ਦੇਖੋ, ਇਹ ਓਟੀਆ ਦਿਖਾਇਆ ਜਿੱਥੇ ਮਾਂ ਦੇ ਨਾਲ ਬੈਠ ਕੇ ਕਿਸੇ ਵਕਤ ਬਿੰਦਰਖੀਆ ਸਾਹਿਬ ਜਿਹੜੇ ਨੇ ਉਹ ਪਰਿਵਾਰ ਨਾਲ ਬੈਠ ਕੇ ਖਾਣਾ ਖਾਂਦੇ ਹੋਣਗੇ। ਇਹ ਘਰ ਹੈ, ਉਹੀ ਘਰ ਹੈ, ਉਹੀ ਵਿਹੜਾ ਹੈ, ਪਰ ਕਾਹਦਾ ਮਾਣ ਭਰਾਵਾਂ ਨਾਲ। ਮਾਂ ਮੈਂ ਮੁੜ ਪੇਕੇ ਨਹੀਂ ਆਉਣਾ। ਸਹੀ ਕਿਹਾ, ਪੇਕੇ ਹੁੰਦੇ ਮਾਵਾਂ ਨਾਲ।
ਹਾਂਜੀ, ਮਾਮਾ ਨਾਲ।
ਉਹੀ ਘਰ ਹੈ ਇਹ ਤੇ ਉਹੀ ਵਿਹੜਾ ਹੈ। ਬਹੁਤ ਸਾਰੀਆਂ ਚੀਜ਼ਾਂ ਬਦਲ ਗਈਆਂ। ਗੱਡੀ ਦੇਖੋ।
ਸੁਣੋਗੇ ਜੀ ਹੁਣ ਤੁਸੀਂ?
ਤਾਂ ਰੋਸ਼ਨਾ ਗੱਡੀ ਦਿਖਾ ਦਿਓ ਪਹਿਲਾਂ ਆ ਕੇ ਇੱਧਰ। ਬਿੰਦਰਖੀਆ ਸਾਹਿਬ ਦੀ ਗੱਡੀ ਹੈ, ਕਿਸੇ ਵੇਲੇ ਖੁਦ ਡਰਾਈਵ ਕਰਦੇ ਹੋਣੇ ਆ। ਹਾਲਾਂਕਿ ਉਸੇ ਤਰ੍ਹਾਂ ਇਹ ਗੱਡੀ ਜਿਹੜੀ ਆ ਉਡੀਕਦੀ ਹੋਈ ਨਜ਼ਰ ਆਉਂਦੀ ਹੋਣੀ ਆ। ਅੱਜ ਵੀ ਆਪਣੇ ਉਸ ਮਰਹੂਮ ਗਾਇਕ ਨੂੰ ਜਿਹੜੀ ਹੈ ਉਸ ਦੇ ਇੰਤਜ਼ਾਰ ਦੇ ਵਿੱਚ ਹੂਬਹੂ ਉਸੇ ਤਰ੍ਹਾਂ ਇਹ ਗੱਡੀ ਖੜੀ ਹੈ, ਉਸੇ ਤਰ੍ਹਾਂ ਉਹ ਸਕੂਟਰ ਹੈ ਜਿਹੜਾ ਖੜਾ ਹੈ। ਤਾਂ ਦੇਖੋ, ਮੱਧਵਰਗੀ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦੇ ਸੀ ਬਿੰਦਰਖੀਆ ਸਾਹਿਬ। 2.5-3 ਕਿੱਲੇ ਤੋਂ ਹੋਰ ਤਰੱਕੀ ਦੀਆਂ ਬੁਲੰਦੀਆਂ ਹਾਸਲ ਕੀਤੀਆਂ। ਇਹ ਸਕੂਟਰ ਹੈ ਉਹ ਦੇਖੋ, ਜਦੋਂ ਕਿਸਾਨੀ ਪਰਿਵਾਰ ਨੂੰ ਬਿਲੋਂਗ ਕਰਦੇ ਆ ਤਾਂ ਦੇਖੋ ਉਹ ਟੋਕੇ ਵਾਲੀ ਮਸ਼ੀਨ ਮੌਜੂਦ ਹੈ, ਘਰ ਦਾ ਜ਼ਿਮੀਂਦਾਰਾ ਘਰ ਦਾ ਸਾਜ਼ੋ ਸਮਾਨ ਮੌਜੂਦ ਹੈ, ਤਮਾਮ ਚੀਜ਼ਾਂ ਉਹ ਉਸੇ ਤਰ੍ਹਾਂ ਮੌਜੂਦ ਨੇ ਘਰ ਦੇ ਵਿੱਚ। ਪਰ ਜੇ ਕੋਈ ਹੈ ਨਹੀਂ ਤਾਂ ਉਹ ਨੇ ਸੁਰਜੀਤ ਬਿੰਦਰਖੀਆ। ਬਿੰਦਰਖ ਪਿੰਡ ਤੋਂ ਉੱਠ ਕੇ ਪੂਰੀ ਦੁਨੀਆ ਦੇ ਵਿੱਚ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਵਾਲਾ ਸੁਰਜੀਤ ਬਿੰਦਰਖੀਆ, ਕਿਹਾ ਜਾਂਦਾ ਕਿ ਹਾਰਟ ਅਟੈਕ ਦੇ ਨਾਲ ਅਚਾਨਕ ਮੌਤ ਹੋ ਗਈ। ਬਰਨਾਲਾ, ਮੋਗਾ, ਜਗਰਾਉਂ ਬਰਨਾਲਾ ਸਾਈਡ ਜਦੋਂ ਸ਼ੋਅ ਲਾਉਣ ਜਾਂਦੇ ਨੇ ਤਾਂ ਬੱਦੀ ਤਾਂ ਉੱਥੇ ਉਹਨਾਂ ਦੀ ਉਸ ਤੋਂ ਬਾਅਦ ਆ ਕੇ ਜਿਹੜੀ ਆ ਡੈਥ ਹੋ ਜਾਂਦੀ ਆ।
ਬੱਦੀ ਗਏ ਸੀ, ਬੱਦੀ ਬੱਦੀ।
ਪਰ
ਆਖਰੀ ਗਾਣਾ ਬੱਦੀ ਗਾਇਆ ਸੀ, ਆਖਰੀ ਗਾਣਾ ਬੱਦੀ।
ਆਖਰੀ ਗਾਣਾ ਹਿਮਾਚਲ ਪ੍ਰਦੇਸ਼ ਦੇ ਬੱਦੀ ਦੇ ਵਿੱਚ ਜਿਹੜਾ ਉਹ ਗਾਇਆ ਗਿਆ ਸੀ। ਇੰਟਰਵਿਊ ਵਾਈਂਡ ਅਪ ਕਰਨ ਤੋਂ ਪਹਿਲਾਂ ਉਹਨਾਂ ਦੇ ਭਤੀਜੇ ਮੇਰੇ ਨਾਲ ਮੌਜੂਦ ਨੇ। ਭਾਜੀ, ਇੱਕ ਗਾਣਾ ਸੁਣਾ ਦਿਓ ਕਿ ਮਾਂ ਮੈਂ ਮੁੜ ਪੇਕੇ ਨਹੀਂ ਆਉਣਾ, ਕਿ ਪੇਕੇ ਹੁੰਦੇ ਮਾਵਾਂ ਨਾਲ।
ਵਾਹ ਜੀ ਵਾਹ, ਮਾਵਾਂ ਨਾਲ, ਵਾਹ ਵਾਹ।
ਦੋ ਲਾਈਨਾਂ ਉਹਨਾਂ ਦੀਆਂ ਸੁਣਾ ਦਿਓ, ਫਿਰ ਉਸ ਤੋਂ ਬਾਅਦ ਇੰਟਰਵਿਊ ਨੂੰ ਸਮਾਪਤੀ ਵੱਲ ਲੈ ਕੇ ਜਾਵਾਂਗੇ। ਦੋ ਲਾਈਨਾਂ ਸੁਣਾ ਦਿਓ ਜੀ।
ਹੋ ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਖੋਲੀ ਮਾਏ। ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਖੋਲੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਹੋ ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ। ਬੁੱਢੇ ਬਾਪ ਦੇ ਅਥਰੂ ਮਾਏ ਅੰਦਰੀ ਅੰਦਰੀ ਵਗਦੇ ਨੇ। ਉਹੀ ਘਰ ਹੈ ਉਹੀ ਵੇਲਾ,
ਹਾਂ,
ਉਹੀ ਘਰ ਹੈ ਉਹੀ ਵੇਲਾ, ਕਾਹਦਾ ਮਾਣ ਭਰਾਵਾਂ ਨਾਲ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਹੋ ਮੁੰਡਿਆਂ ਨਾਲੋਂ ਵੱਧ ਕੇ ਮਾਂ ਤੂੰ ਮੈਨੂੰ ਲਾਡ ਲਡਾਏ ਸੀ। ਮਿਸ਼ਰੀ ਘੋਲ ਘੋਲ ਕੇ ਮੈਨੂੰ ਕੱਚੇ ਦੁੱਧ ਪਿਆਏ ਸੀ। ਪੇਕੇ ਘਰ ਸੀ ਚੰਗਾ ਲੱਗਦਾ, ਪੇਕੇ ਘਰ ਸੀ ਚੰਗਾ ਲੱਗਦਾ ਤੇਰੀਆਂ ਮੱਝੀਆਂ ਗਾਵਾਂ ਨਾਲ, ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਬਹੁਤ ਬਹੁਤ।
ਸਹੁਰੇ ਘਰ ਮੈਂ ਬਹੁਤ ਖੁਸ਼ੀਆਂ, ਪੁੱਤਾਂ ਵਾਲੀ ਹੋ ਗਈ ਮਾਂ। ਇੱਕੋ ਇੱਕ ਦੁੱਖ ਹੈ ਮੇਰਾ, ਤੂੰ ਮੈਥੋਂ ਮੂੰਹ ਖੋ ਗਈ ਮਾਂ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਤੋਂ, ਇਹ ਘਰ ਬਿੰਦਰਖੀਆ ਸਾਹਿਬ ਨੇ ਕਦੋਂ ਬਣਾਇਆ ਸੀਗਾ?
ਇਹ ਬਾਈ ਜੀ ਸੰਨ 98 ਦੇ ਵਿੱਚ, 97 98 ਦੇ ਵਿੱਚ ਉਰੇ ਮਕਾਨ ਬਣ ਗਿਆ ਸੀ।
ਕਿੰਨੀ ਦੇਰ ਰਹੇ ਨੇ ਇਹ ਝਾਲਰਾਂ ਵਾਲਾ ਘਰ? ਝਾਲਰਾਂ ਉਸ ਟਾਈਮ ਬਹੁਤ,
ਚੱਲ ਨਾ ਉਸ ਟਾਈਮ ਕਿ ਸਾਡੇ ਪਿੰਡ ਦੇ ਵਿੱਚ ਕਿਸੇ ਨੇ ਸ਼ਿੰਗਾਰ ਨਹੀਂ ਸੀ ਪਾਇਆ ਇਹ।
ਹਾਂ
ਸਾਡੇ ਪਿੰਡ ਦੇ ਵਿੱਚ ਸਿਰਫ ਇੱਕ ਬਿੰਦਰਖੀਏ ਦੀ ਏਸੀ ਦੇ ਉਹਦੇ ਉਹ ਦੇਖ ਕੇ ਲੋਕਾਂ ਨੇ ਕਰਿਆ ਸੀ।
ਝਾਲਰਾਂ। ਤਾਂ ਬਹੁਤ ਮਿਹਰਬਾਨੀ ਸਾਡੇ ਨਾਲ ਜੁੜਨ ਦੇ ਲਈ। ਤਾਂ ਬਿੰਦਰਖ ਪਿੰਡ ਦੇ ਵਿੱਚ ਪਹੁੰਚੇ ਸੀ, ਸੁਰਜੀਤ ਬਿੰਦਰਖੀਆ ਦੇ ਘਰ ਖਾਸ ਤੌਰ ਤੇ ਆਏ ਸੀਗੇ ਕਿ ਕਿਸ ਤਰ੍ਹਾਂ ਜਿਹੜਾ ਹੈ ਸੁਰਜੀਤ ਬਿੰਦਰਖੀਆ ਦੀ ਪੁਰਾਣੀ ਗੱਡੀ, ਪੁਰਾਣੀਆਂ ਯਾਦਾਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਨੇ। ਉਹਨਾਂ ਦੇ ਪਰਿਵਾਰਕ ਮੈਂਬਰ ਉਹੀ ਲਹਿਜ਼ੇ ਦੇ ਵਿੱਚ ਗਾਣਾ ਗਾ ਕੇ ਸੁਣਾਇਆ, ਚਾਹੇ ਤਿੜਕੇ ਘੜੇ ਦਾ ਪਾਣੀ ਹੋਵੇ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਜਾਂ ਫਿਰ ਮਾਂ ਮੈਂ ਮੁੜ ਪੇਕੇ ਨਹੀਂ ਆਉਣਾ ਕਿਉਂਕਿ ਪੇਕੇ ਹੁੰਦੇ ਮਾਵਾਂ ਨਾਲ। ਲਗਭਗ 30 ਤੋਂ 32 ਕੈਸਟਾਂ ਜਿਹੜੀਆਂ ਨੇ ਉਹ ਸੁਰਜੀਤ ਬਿੰਦਰਖੀਏ ਦੀਆਂ ਮਾਰਕੀਟ ਦੇ ਵਿੱਚ ਆਈਆਂ, ਪਰ ਗੁਜ਼ਰਨ ਤੋਂ ਬਾਅਦ ਵੀ ਅੱਜ ਵੀ ਡੀਜਿਆਂ ਤੇ ਤੇਰੇ 'ਚ ਤੇਰਾ ਯਾਰ ਬੋਲਦਾ ਵਰਗੇ ਗਾਣੇ ਜਿਹੜੇ ਨੇ ਉਹ ਮਕਬੂਲ ਨੇ। ਬਿੰਦਰਖ ਤੋਂ ਉੱਠ ਕੇ ਪੂਰੇ ਦੇਸ਼ ਦੇ ਵਿੱਚ ਆਪਣਾ ਨਾਂ ਚਮਕਾਉਣ ਵਾਲੇ ਬਿੰਦਰਖੀਏ ਦੇ ਪੁਰਾਣੇ ਘਰ ਦੀਆਂ ਯਾਦਾਂ ਤੁਹਾਡੇ ਨਾਲ ਤਾਜ਼ੀਆਂ ਕੀਤੀਆਂ ਨੇ ਕਿ ਆਖਰ ਇਸ ਵੇਲੇ ਇਸ ਘਰ ਦੇ ਹਾਲਾਤ ਕੀ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।